Punjab ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਇੱਕ ਡੀਸੀ ਦਫ਼ਤਰ ਨੂੰ ਕਥਿਤ ਤੌਰ ਉੱਤੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਲੁਧਿਆਣਾ ਤੋਂ ਇਹ ਖਬਰ ਹੈ ਜਿਹੜੀ ਸਾਹਮਣੇ ਆਈ ਹੈ, ਜਿੱਥੇ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਇੱਕ ਈਮੇਲ ਦੇ ਜ਼ਰੀਏ ਮੈਸੇਜ ਆਉਂਦਾ ਹੈ, ਜਿਸ ਦੇ ਵਿੱਚ ਧਮਕੀ ਦਿੰਦਿਆਂ ਲਿਖਿਆ ਗਿਆ ਹੈ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦਾ ਸਮਾਂ ਵੀ ਹੈ ਜਿਹੜਾ ਇਸ ਈਮੇਲ ਦੇ ਵਿੱਚ ਦਿੱਤਾ ਗਿਆ ਹੈ। ਤਾਂ 3:30 ਵਜੇ ਬੰਬ ਫਟਣ ਦੀ ਧਮਕੀ ਦਿੱਤੀ ਗਈ ਹੈ। ਤਾਂ ਈਮੇਲ ਮਿਲਣ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਪ੍ਰਸ਼ਾਸਨ ਹੈ ਜਿਹੜਾ ਅਲਰਟ ਨਜ਼ਰ ਆ ਰਿਹਾ ਹੈ। ਡੀਸੀ ਕੰਪਲੈਕਸ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਬੰਬ ਅਤੇ ਡਾਗ ਸਕੁਆਡ ਦੀਆਂ ਟੀਮਾਂ ਨੇ ਜਿਹੜੀਆਂ ਲਗਾਤਾਰ ਚੈਕਿੰਗ ਕਰ ਰਹੀਆਂ ਨੇ ਤੇ ਜਿਸ ਵੱਲੋਂ ਇਹ ਈਮੇਲ ਭੇਜੀ ਗਈ ਹੈ ਉਸ ਦੀ ਵੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਡੀਸੀ ਕੰਪਲੈਕਸ ਅੰਦਰ ਲਗਾਤਾਰ ਚੈਕਿੰਗ ਹੋ ਰਹੀ ਹੈ। ਕੰਪਲੈਕਸ ਦੇ ਆਲੇ ਦੁਆਲੇ ਪੁਲਿਸ ਵੱਲੋਂ ਸਖਤ ਪਹਿਰਾ ਦਿੱਤਾ ਜਾ ਰਿਹਾ ਹੈ। ਤਾਂ ਧਮਕੀ ਆਉਣ ਤੋਂ ਬਾਅਦ ਪ੍ਰਸ਼ਾਸਨ ਅਲਰਟ ਹੋਇਆ ਹੈ। ਤਾਂ ਇੱਕ ਈਮੇਲ ਪੱਤਰ ਜੋ ਤੁਸੀਂ ਟੀਵੀ ਸਕਰੀਨ ਤੇ ਵੀ ਦੇਖ ਰਹੇ ਹੋ, ਇਹ ਉਹੀ ਈਮੇਲ ਪੱਤਰ ਹੈ ਜਿਸ ਵਿੱਚ ਲਿਖਿਆ ਗਿਆ ਹੈ ਕਿ ਡੀਸੀ ਕੰਪਲੈਕਸ ਨੂੰ ਬੰਬ ਦੇ ਨਾਲ ਉਡਾਇਆ ਜਾਵੇਗਾ। ਤਾਂ ਸਮਾਂ ਵੀ ਦਿੱਤਾ ਗਿਆ ਹੈ, ਯਾਨੀ ਕਿ 3:30 ਵਜੇ ਇਹ ਬੰਬ ਚੱਲੇਗਾ। ਤਾਂ ਇਸ ਲੈਟਰ ਵਿੱਚ ਲਿਖਿਆ ਗਿਆ ਕਿ 3:30 ਵਜੇ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਭਾਰਤ ਤੇ ਪਾਕਿਸਤਾਨ ਜੰਗਬੰਦੀ ਤੋਂ ਬਾਅਦ ਹੁਣ ਪੰਜਾਬ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿੱਥੇ ਇੱਕ ਪਾਸੇ ਲਗਾਤਾਰ ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੈ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿੱਚ ਜੋ ਜੰਗ ਲੱਗੀ ਹੈ ਤਾਂ ਪੰਜਾਬ ਦੇ ਕਈ ਸ਼ਹਿਰਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਵਿਚਾਲੇ ਹੁਣ ਇੱਕ ਵੱਡੀ ਖਬਰ ਪੰਜਾਬ ਦੇ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ ਤੇ ਇੱਕ ਅਹਿਮ ਖਬਰ ਮੰਨੀ ਜਾ ਰਹੀ ਹੈ, ਕਿਉਂਕਿ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਇੱਕ ਈਮੇਲ ਭੇਜਿਆ ਗਿਆ ਹੈ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ 3:30 ਵਜੇ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਬੰਬ ਦੇ ਨਾਲ ਡੀਸੀ ਦਫ਼ਤਰ ਨੂੰ ਉਡਾਉਣ ਦੀ ਧਮਕੀ ਤੋਂ ਬਾਅਦ ਪ੍ਰਸ਼ਾਸਨ ਅਲਰਟ ਨਜ਼ਰ ਆ ਰਿਹਾ ਹੈ। ਲਗਾਤਾਰ ਚੈਕਿੰਗ ਹੋ ਰਹੀ ਹੈ। ਡਾਗ ਅਤੇ ਬੰਬ ਦਸਤੇ ਦੀਆਂ ਟੀਮਾਂ ਪੂਰੇ ਕੰਪਲੈਕਸ ਦੇ ਅੰਦਰ ਮੌਜੂਦ ਨੇ। ਘੇਰਾਬੰਦੀ ਕੀਤੀ ਗਈ ਹੈ ਤੇ ਪੁਲਿਸ ਲਗਾਤਾਰ ਚੈਕਿੰਗ ਕਰ ਰਹੀ ਹੈ। ਨਾਲ ਹੀ ਜਿਸ ਵਿਅਕਤੀ ਵੱਲੋਂ ਈਮੇਲ ਭੇਜਿਆ ਗਿਆ ਹੈ ਉਸ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਕਿੱਥੋਂ ਇਹ ਈਮੇਲ ਆਈ ਹੈ, ਕਿਹੜੇ ਵਿਅਕਤੀ ਦਾ ਇਸ ਵਿੱਚ ਹੱਥ ਹੋ ਸਕਦਾ ਹੈ, ਤਾਂ ਇਹ ਜਾਂਚ ਦਾ ਵਿਸ਼ਾ ਹੈ। ਪਰੰਤੂ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ 3:30 ਵਜੇ ਬੰਬ ਦੇ ਨਾਲ ਉਡਾਉਣ ਦੀ ਜੋ ਧਮਕੀ ਦਿੱਤੀ ਗਈ ਹੈ, ਉਸ ਤੋਂ ਬਾਅਦ ਲੁਧਿਆਣਾ ਦਾ ਜੋ ਪ੍ਰਸ਼ਾਸਨ ਹੈ ਉਹ ਅਲਰਟ ਹੋ ਗਿਆ ਹੈ। ਕੰਪਲੈਕਸ ਦੇ ਵਿੱਚ ਪੁਲਿਸ ਪਹੁੰਚ ਚੁੱਕੀ ਹੈ, ਘੇਰਾਬੰਦੀ ਕੀਤੀ ਗਈ ਹੈ, ਨਾਲ ਹੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਡਾਗ ਸਕੁਆਇਡ ਤੇ ਬੰਬ ਸਕੁਆਇਡ ਦੀਆਂ ਟੀਮਾਂ ਨੇ ਜਿਹੜੀਆਂ ਡੀਸੀ ਕੰਪਲੈਕਸ ਦੇ ਵਿੱਚ ਪਹੁੰਚ ਗਈਆਂ ਨੇ ਤੇ ਚੱਪੇ ਚੱਪੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸ ਮੌਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਾ ਇਸ ਈਮੇਲ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਰ, dc office ਨੂੰ ਕੋਈ ਧਮਕੀ ਆਈ ਹੈ ਸਰ?
ਕੋਈ ਮੇਲ ਵਗੈਰਾ ਜੀ?
ਸਾਡੇ ਕੋਲ ਇੱਕ ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ CP office ਨੂੰ ਇਤਲਾਹ ਕਰਤੀ ਸੀ, ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ, ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ ਕਿਸ
ਸਰ, ਕਿੰਨੇ ਵਜੇ
ਕਿਸ ਨਾਮ ਤੋਂ ਆਈ,
ਪਾਸੋਂ ਆਈ ਹੈ,
ਆਈ ਸੀ ਸਰ ਮੇਲ?
ਕਿਸ ਨਾਮ ਤੋਂ ਆਈ?
ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ ਸਰ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ ਹੈ।
ਸਰ, ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਸਰ, ਕਿੰਨੇ ਵਜੇ ਆਈ ਹੈ ਸਰ ਮੇਲ? ਕਿੰਨੇ ਵਜੇ ਆਈ ਹੈ?
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦਿੱਤੀ ਗਈ ਹੈ।
ਸਰ, ਮੇਲ
ਸਰ, ਮੇਲ ਕਿੰਨੇ ਵਜੇ ਆਈ ਹੈ ਸਰ?
ਉਹਦੇ ਸਾਈਬਰ ਪੁਲਿਸ।
ਸਰ ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੇ ਕੋਈ ਚੀਜ਼ ਦਾ ਲਿੰਕ ਹੋਇਆ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਹਰਿਆਣੇ ਵਾਲਿਆਂ ਨੂੰ ਵੀ ਕਿਤੇ ਆਈ ਹੈ ਕੁਝ, ਉਹ ਮੇਲ
ਈਮੇਲ ਕਰਦਾ ਪਿਆ।
ਨਹੀਂ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਨਾ।
ਇਕੱਠੀ ਹੈ।
ਸਰ, ਇਹ ਕਿੰਨੇ ਵਜੇ ਮੇਲ ਆਈ ਹੈ?
ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ 8:45?
ਤੇ ਹਾਲੇ ਤੱਕ ਸਰ ਕੁਝ ਸਸਪੈਕਟ ਜਾਂ ਕੁਝ ਫਾਈਂਡ ਹੋਇਆ ਫਰਦਰ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਹੋ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਸ ਨੇ ਵੀ ਉਹਨਾਂ ਨੂੰ, ਜਿੰਨੇ ਵੀ ਕੰਮ ਕਰਨ ਵਾਲੇ ਨੇ, ਵੀ ਉਹ ਧਿਆਨ ਰੱਖਣ ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਜਾਂ ਜਦੇ ਸੂਚਨਾ ਦੇਣ ਇਸ ਤਰ੍ਹਾਂ ਦਾ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ 'ਤੇ ਆਈ ਹੈ, ਇਹਦੀ ਔਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਏ।
ਸਰ, ਸਾਈਬਰ ਨੇ ਕੋਈ ਟਰੇਸ ਕੀਤੀ?
ਸਰ, ਜਿਹੜੀ ਚੈਕਿੰਗ ਹੋਈ ਉਹ ਕਲੀਅਰ ਹੋ ਗਈ, ਹੁਣ ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹੜੀ ਚੈਕਿੰਗ ਹੋਈ?
ਨਹੀਂ, ਚੈਕਿੰਗ ਜਿਹੜੀ ਹੈਗੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ ਕਲੀਅਰੈਂਸ ਆਏਗੀ।
ਸਰ, ਮੇਲ ਕੋਈ ਟਰੇਸ ਹੋ ਪਾਈ ਹਾਲੇ ਤੱਕ? ਹੁਣ ਤੱਕ ਕੋਈ ਸਾਈਬਰ ਨੇ ਰਿਸਪੌਂਸ ਦਿੱਤਾ, ਕੋਈ ਟਰੇਸ ਹੋਈ ਹੈ ਮੇਲ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਆਈ।
ਸਰ, ਕੀ ਤੁਹਾਨੂੰ ਕੀ ਲੱਗਦਾ ਇਹ ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਜਾਂ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
ਸਰ, ਇਸ ਤਰ੍ਹਾਂ
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ dc office ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਇਨਵੈਸਟੀਗੇਸ਼ਨ ਤੋਂ
Sir, checking ਕੋਈ
ਇਕੱਲੇ dc office ਦੇ ਵਾਸਤੇ ਆਈ ਸਰ ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਜੀ?
ਬਾਅਦ ਹੀ। ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, dc office, ਉਹਦੇ ਵਾਸਤੇ।
ਸਰ, ਇਸ ਤਰ੍ਹਾਂ ਦੇ
RDX ਨਾਲ ਕਿਹਾ ਗਿਆ ਹੈਗਾ ਕਿ ਬੰਬ ਨਾਲ ਕਿਹਾ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤਾਂ ਦਿੱਤੀਆਂ ਕਿ ਜਿਹੜੀ ਚੈਕਿੰਗ ਆ ਉਹ ਧਿਆਨ ਨਾਲ ਕੀਤੀ ਜਾਵੇ ਤਾਂ ਕਿ ਪੈਨਿਕ ਨਾ ਹੋਵੇ।
ਹਾਂਜੀ, ਬਿਲਕੁਲ ਬਿਲਕੁਲ, ਧਿਆਨ ਨਾਲ ਹੀ ਕਰਾਂਗੇ ਜੀ ਚੈਕਿੰਗ।
ਸਰ, ਇਲੈਕਸ਼ਨ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਰ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ।
ਸਰ, ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਸਾਰੀਆਂ ਅਸੀਂ ਉਸ ਨੂੰ ਕੰਪਲਾਈ ਕਰ ਰਹੇ ਹਾਂ।
ਠੀਕ।
ਠੀਕ ਹੈ sir, thank you ਜੀ, thank you.